ਤੁਸੀਂ ਸਾਡੇ ਘਰ 'ਚ ਪੁਆੜ ਪਾਤਾ ਵੀਡੀਓ ਪਵਾ ਪਵਾ ਕੇ। ਲੋ ਵੀ ਹੁਣ ਚੱਕੋ ਤੁਸੀਂ ਜ਼ਿੰਮੇਵਾਰੀ ਸਾਡੇ ਘਰ ਦੀ।
ਹੈਲੋ ਗਾਇਸ, ਵੀਰੇ ਦੇ ਡਾਇਲੌਗ ਕਰਕੇ ਮਸ਼ਹੂਰ ਹੋਈ ਮਨਪ੍ਰੀਤ ਸੀਰਾ ਨੂੰ ਹਰ ਕੋਈ ਸੋਸ਼ਲ ਮੀਡੀਆ ਤੇ ਚੰਗੀ ਤਰ੍ਹਾਂ ਜਾਣਦਾ ਹੈ, ਕਿਉਂਕਿ ਉਹ ਹਮੇਸ਼ਾ ਮਜ਼ੇਦਾਰ ਤੇ ਦਿਲਚਸਪ ਵੀਡੀਓਜ਼ ਨਾਲ ਲੋਕਾਂ ਨੂੰ ਹਸਾਉਂਦੀ ਰਹਿੰਦੀ ਹੈ। ਉਸ ਦੀ ਸਾਦਗੀ ਅਤੇ ਨਿਮਰ ਸੁਭਾਅ ਕਰਕੇ ਫੈਨ ਉਸ ਨਾਲ ਖਾਸ ਜੁੜਾਅ ਮਹਿਸੂਸ ਕਰਦੇ ਹਨ ਤੇ ਕਈਆਂ ਦਾ ਕਹਿਣਾ ਹੈ ਕਿ ਸ਼ੋਹਰਤ ਮਿਲਣ ਦੇ ਬਾਵਜੂਦ ਵੀ ਉਸ ਨੇ ਕਦੇ ਘਮੰਡ ਨਹੀਂ ਦਿਖਾਇਆ। ਪਰ ਹੁਣ ਹਾਲਾਤ ਕੁਝ ਬਦਲੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਮਨਪ੍ਰੀਤ ਭੈਣ ਦਾ ਨਾਮ ਇੱਕ ਨਵੇਂ ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਅਮਨ ਰੰਧਾਵਾ ਅਤੇ ਬਹਾਦਰ ਨੇ ਇਲਜ਼ਾਮ ਲਗਾਇਆ ਕਿ ਉਹ ਆਪਣੀ ਮਾਤਾ ਅਤੇ ਬੱਚਿਆਂ ਦੇ ਨਾਂ ਉੱਤੇ ਲੋਕਾਂ ਤੋਂ ਪੈਸੇ ਇਕੱਠੇ ਕਰਦੀ ਹੈ। ਮਾਮਲਾ ਇੰਨਾ ਗੰਭੀਰ ਹੋ ਗਿਆ ਕਿ ਘਰ ਦੇ ਅੰਦਰ ਤਣਾਅ ਪੈਦਾ ਹੋ ਗਿਆ ਹੈ ਅਤੇ ਉਸ ਦਾ ਕਹਿਣਾ ਹੈ ਕਿ ਉਹ ਹੁਣ ਸਹੁਰੇ ਘਰ ਨਹੀਂ ਜਾ ਸਕਦੀ। ਅੱਜ ਉਸ ਨੇ ਭਾਵੁਕ ਹੋ ਕੇ ਲਾਈਵ ਆ ਕੇ ਆਪਣਾ ਪੱਖ ਦਰਸ਼ਕਾਂ ਦੇ ਸਾਹਮਣੇ ਰੱਖਿਆ। ਬਾਕੀ ਤੁਸੀਂ ਖੁਦ ਸੁਣੋ ਉਸ ਨੇ ਲਾਈਵ ਆ ਕੇ ਕੀ ਕੀ ਕਿਹਾ ਤੇ ਬਹਾਦਰ ਤੇ ਅਮਨ ਰੰਧਾਵੇ ਨੂੰ ਕੀ ਕੀ ਜਵਾਬ ਦਿੱਤੇ।
ਹਾਂਜੀ ਗਾਇਸ ਵੀਰੇ, ਅਮਨ ਰੰਧਾਵਾ ਤੇ ਸੋਢੀ ਦੀ ਮੈਂ ਵੀਡੀਓ ਦੇਖੀ ਹੁਣੇ ਹੁਣੇ, ਕਲਪੇ ਪਏ ਸੀ ਮੇਰੇ ਭਰਾ। ਗਾਇਸ ਵੀਰੇ, ਮੈਨੂੰ ਧਮਕੀਆਂ ਦੇਈ ਜਾਂਦੇ ਆ, ਇਹ ਗੈਸ ਭੈਣੇ ਤੈਨੂੰ ਦੇਖਾਂਗੇ, ਤੇਰੇ ਕਰਕੇ ਹੋਇਆ ਇਹ ਸਭ ਕੁਝ, ਤੈਨੂੰ ਨਹੀਂ ਛੱਡਦੇ, ਤੂੰ ਸਾਡੇ ਤੇ ਲੀਗਲ ਐਕਸ਼ਨ ਲੈ, ਅਸੀਂ ਤੇਰੇ ਪ੍ਰੂਫ ਰੱਖਾਂਗੇ। ਵੀਰੇ, ਸਾਡਾ ਪਿੰਡ ਤਾਂ ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਮੇਰੇ ਬਾਰੇ ਇੰਨੀ ਜਾਣਕਾਰੀ ਰੱਖਦੇ ਹੋ, ਮੇਰਾ ਪਿੰਡ ਵੀ ਤੁਹਾਨੂੰ ਪਤਾ, ਤੁਸੀਂ ਪਿੰਡ ਆਓ, ਆਮੋ ਸਾਹਮਣੇ ਗੱਲ ਕਰ ਲੈਂਦੇ ਆ, ਠੀਕ ਆ?
ਪਹਿਲਾਂ ਵੀਡੀਓ ਪਾਉਣ ਤੋਂ ਪਹਿਲਾਂ ਸੋਚਣਾ ਸੀ।
ਹਾਂ,
ਵੀਡੀਓ ਪਾਉਣ ਤੋਂ ਪਹਿਲਾਂ ਸੋਚੀਦਾ ਹੁੰਦਾ, ਉਦੋਂ ਵੀ ਪਿੰਡ ਆ ਸਕਦੀ, ਸਾਡਾ ਘਰ ਬਾਰ ਪੁੱਛ ਲੈਂਦੇ।
ਵੀਡੀਓ ਤੁਹਾਨੂੰ ਤੁਸੀਂ ਪਹਿਲਾਂ ਮੇਰਾ ਨਾਮ ਲਿਆ, ਤੁਸੀਂ ਪਹਿਲਾਂ ਸਟਾਰਟ ਕੀਤਾ, ਹੁਣ ਤੁਸੀਂ ਕਹਿੰਦੇ ਹੋ ਤੇਰੇ ਕਰਕੇ ਇਹ ਕੁਝ ਹੋਇਆ।
ਬਦਨਾਮ ਕੀਤਾ ਤੁਸੀਂ।
ਹੁਣ ਜੇ ਉਹ ਬਾਈ ਨੇ ਤੁਹਾਡੇ ਤੇ ਵੀਡੀਓ ਪਾਤੀ, ਸਾਡੇ ਰਿਸ਼ਤੇਦਾਰ ਨੇ, ਜਿਹਨੂੰ ਤੁਸੀਂ ਕਹਿੰਦੇ ਸਾਡਾ ਅਖੇ ਰਿਸ਼ਤੇਦਾਰ ਆ, ਤੋਂ ਵੀ ਉਹਨੇ ਵੀਡੀਓ ਪਾਤੀ, ਠੀਕ ਆ ਬਾਈ, ਅਗਲੇ ਨੇ ਸਾਡੀ ਸਪੋਰਟ 'ਚ ਵੀਡੀਓ ਪਾਤੀ, ਹੁਣ ਅਸੀਂ ਕੀ ਕਰ ਸਕਦੇ ਹਾਂ ਇਹਦੇ ਵਿੱਚ ਦੱਸੋ? ਠੀਕ ਆ, ਤੁਹਾਡੇ ਵੀ ਸਪੋਰਟਰ ਹੈਗੇ ਹੀ ਆ, ਇਦਾਂ ਹੀ ਅਗਲੇ ਨੇ ਮੇਰੀ ਸਪੋਰਟ ਕਰਤੀ ਭਰਾ ਮੇਰੇ ਨੇ, ਕੋਈ ਤਾਂ ਭਰਾ ਉੱਠਦਾ ਹੀ ਆ। ਮੈਂ ਇੰਨੇ ਦਿਨ ਦੀ ਰੋਨੀ ਆ, ਕਲਪਦੀ ਆ, ਕਿਤੇ ਤਾਂ ਕੋਈ ਰੱਬ ਦਾ ਬੰਦਾ ਸੁਣਦਾ ਹੀ ਆ, ਠੀਕ ਆ। ਤੇ ਬਾਕੀ ਤੁਸੀਂ ਮੇਰੇ ਨਾਲ ਬਹਿ ਕੇ ਗੱਲ ਕਰ ਲੈਂਦੇ। ਬਾਕੀ ਤੁਸੀਂ ਕਹਿੰਦੇ ਸੀਰੇ ਤਿਆਰ ਰਹੀਂ, ਸੀਰਾ ਤਿਆਰ ਹੀ ਆ ਵੀਰੇ, ਤੁਸੀਂ ਆਓ, ਸੀਰਾ ਤਾਂ ਤਿਆਰ ਆ।
ਹੁਣ ਪਹਿਲਾਂ ਵੀਡੀਓ ਪਾਉਣ ਤੋਂ ਪਹਿਲਾਂ ਸੋਚਣਾ ਸੀ ਨਾ, ਮੇਰਾ ਪਿੰਡ ਦਾ ਐਡਰੈਸ ਲੈਂਦੇ, ਮੇਰੇ ਨਾਲ ਗੱਲ ਕਰਦੇ।
ਹਾਂ, ਪਹਿਲਾਂ
ਗੱਲ ਹੈਗੀ ਵੀ ਆ ਕਿ ਝੂਠੀ ਆ ਗੱਲ।
ਹਾਂ, ਤੁਸੀਂ ਮੇਰੇ ਨਾਲ ਗੱਲ ਕਰਦੇ ਪਹਿਲਾਂ। ਤੁਸੀਂ ਸਬੂਤ ਜਿਹੜੇ ਆ ਨਾ, ਤੁਸੀਂ ਹੁਣ ਕਹਿੰਦੇ ਆ ਤੁਸੀਂ ਰੱਖਣੇ ਆ ਮੇਰੇ ਸਾਹਮਣੇ ਤੇ ਆਮੋ ਸਾਹਮਣੇ ਹੋ ਕੇ, ਠੀਕ ਆ।
ਰੱਖੋ।
ਤੇ ਮੈਂ ਵੀ ਤਿਆਰ ਆ, ਮੈਂ ਵੀ ਨਹੀਂ ਮੁੱਕਰਦੀ, ਮੈਂ ਵੀ ਪਿੱਛੇ। ਸਮਾਜ ਸੇਵੀ ਬਣੇ ਸੀ ਨਾ, ਮੇਰੇ ਖਿਲਾਫ ਵੀਡੀਓ ਪਾਉਂਦੇ ਸੀ ਜਿਹੜੇ ਸਮਾਜ ਸੇਵੀ, ਠੀਕ ਆ। ਲੋ ਵੀ ਹੁਣ ਚੱਕੋ ਤੁਸੀਂ ਜ਼ਿੰਮੇਵਾਰੀ ਸਾਡੇ ਘਰ ਦੀ, ਠੀਕ ਆ। ਤੁਸੀਂ ਕਹਿੰਦੇ ਸੀ ਨਾ ਕਹਿ ਦੇ ਤੂੰ ਵੀ ਤੇਰੇ ਨਹੀਂ ਲੱਗਦੇ ਕੁਛ, ਹੁਣ ਚੱਕੋ। ਤੁਸੀਂ ਸਾਡੇ ਘਰ 'ਚ ਪੁਆੜ ਪਾਤਾ ਵੀਡੀਓ ਪਵਾ ਪਵਾ ਕੇ, ਤੁਹਾਨੂੰ ਸਾਡੇ ਘਰ ਦੇ ਮਸਲੇ ਦਾ ਨਹੀਂ ਪਤਾ ਸੀ। ਜੇ ਮੇਰਾ ਘਰ ਦੇ ਆਏ ਵੀ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਭਾਈ ਆਪਦੀ ਕੁੜੀ ਨਾਲ ਬਹਿ ਕੇ ਨਿਬੇੜੋ, ਠੀਕ ਆ, ਸੋਸ਼ਲ ਮੀਡੀਆ ਤੇ ਨਾ ਉਹਨੂੰ ਐ ਕਰੋ, ਜੇ ਕੋਈ ਗੱਲ ਸੀਗੀ, ਠੀਕ ਆ। ਤੇ ਹੁਣ ਚੱਕੋ ਵੀਰੇ ਜ਼ਿੰਮੇਵਾਰੀ ਤੁਸੀਂ, ਤੇ ਤੁਹਾਨੂੰ ਚੱਕਣੀ ਪੈਣੀ ਆ, ਬੱਚਿਆਂ ਦੀ ਵੀ, ਮੇਰੇ ਮਾਪਿਓ ਦੀ ਵੀ, ਠੀਕ ਆ ਨਾ।
ਤੇ ਮੇਰੇ ਵੱਲੋਂ ਤਾਂ ਤੁਸੀਂ ਬਹੁਤ ਸੋਹਣੀ ਕਰਾਤੀ, ਸਾਡੇ ਘਰ ਉਜਾੜ ਕੇ ਰੱਖਤਾ ਤੁਸੀਂ, ਤੁਹਾਡਾ ਕੰਮ ਹੀ ਇਹੀ ਆ, ਠੀਕ ਆ। ਅੱਗੇ ਤੁਸੀਂ ਉਹ ਨੂਰਕਿਆਂ ਨੂੰ ਪਿੰਡ ਚੋਂ ਕਢਾਤਾ। ਤੁਹਾਨੂੰ ਸੋਸ਼ਲ ਮੀਡੀਆ ਤੇ ਤੁਸੀਂ ਕੀ ਸੁਧਾਰ ਕਰਦੇ ਹੋ ਬਈ? ਤੁਸੀਂ ਕੀ ਕਰਦੇ ਹੋ? ਘਰ ਤੜਾਉਂਦੇ ਹੋ, ਠੀਕ ਆ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।